ਦੂਸਰੇ ਪਾਸੇ ਹੈ ਸਾਡੀ ਦੁਰਾਚਾਰੀਆਂ ਦੀ ਨਿਗਾਹ। ਸੁੰਦਰ ਬੱਚੇ ਦੇ ਮੂੰਹ ਨੂੰ ਤਿਲਕ ਲਾਉਣਗੀਆਂ ਕਾਲਸ ਦਾ ਮਾਈਆਂ ਵੀ ਕਿਸੇ ਦੀ ਨਜ਼ਰ ਨਾ ਲੱਗ ਜਾਏ। ਕਿੰਨਾ ਬਚਾਅ ਕਰਦੀਆਂ, ਦੁੱਧ ਨੂੰ ਜਦੋਂ ਢੱਕਣ ਕੇ ਰੱਖਣਗੀਆਂ। ਦੁੱਧ ਪੁੱਤ ਦੋਨੋਂ ਅਮੋਲਕ ਚੀਜ਼ਾਂ ਨੇ। ਵੀ ਨਜ਼ਰੇ ਗੁਰੂ ਘਰ ਵਿੱਚ ਉਸ ਨੂੰ ਕਿਹਾ ਅਕਿਰਤ ਕਣ, ਨਜ਼ਰ ਪਵੇ ਅਕਿਰਤ ਕਣ ਮਤ ਹੋਏ ਵਿਨਾਸ਼, ਹੁਣੇ ਫਟ ਜੂ ਦੁੱਧ। ਉਹਦੇ ਦੀ ਵਸ ਦੀ ਗੱਲ ਨਹੀਂ, ਉਹਦੀ ਕਿਸੇ ਕਰਤੱਵ ਨਾਲ ਨਿਗਾਹ ਪਹਿਲਾਂ ਤੇ ਇੰਨੀ ਮਲੀਨ ਹੋਈ ਹੈ, ਨਿਗਾਹ ਪੈਣ ਤੇ ਹੀ ਦੁੱਧ ਨੇ ਫਟ ਜਾਣਾ, ਬੱਚੇ ਨੂੰ ਰੋਗ ਬਣਨ ਲੱਗ ਜਾਣਾ ਕੋਈ, ਉਹਨੇ ਟਿਆ ਟਿਆ ਕਰਨ ਲੱਗ ਜਾਣਾ। ਨਦਰ ਤੋਂ ਸਭ ਨਦਰ ਨੂੰ ਮੰਨਿਆ ਗੁਰੂ ਕਹਿੰਦੇ। ਉੱਤਮ ਨੂੰ ਵੀ ਮੰਨਿਆ, ਮਲੀਨ ਨੂੰ ਵੀ ਮੰਨਿਆ। ਉੱਤਮ ਨੂੰ ਤਾਂ ਕਹਿੰਦਾ ਨਾਨਕ ਨਜ਼ਰੀ ਨਦਰ ਨਿਹਾਲ, ਕੋਈ ਜਪ ਤਪ ਨਹੀਂ, ਕੋਈ ਡਾਇਰੈਕਸ਼ਨ ਕੀਤਾ, ਨਿਗਾਹ ਰਹਿਮਤ ਦੀ ਨਾਲ ਜ਼ੁਲਮ ਕਰਨ ਵਾਲੇ ਨੂੰ ਸਾਧੂ ਬਣਾਤਾ, ਬੰਦੇ ਖਾਣ ਵਾਲੇ ਨੂੰ। ਅਕਿਰਤ ਕਣ ਦੀ ਨਿਗਾਹ ਨਾਲ ਸੁੰਦਰ ਮੰਦਰ ਫਟ ਜਾਂਦੇ ਨੇ, ਰੂਪ ਫਿੱਟ ਜਾਂਦੇ ਨੇ, ਦੁੱਧ ਖਰਾਬ ਹੋ ਜਾਂਦੇ ਨੇ, ਜਿਣਸ ਚੰਗੀ ਮਾੜੀ ਹੋ ਜਾਂਦੀ ਹੈ। ਹੁਣ ਇਹ ਤਾਂ ਪਤਾ ਨਹੀਂ ਵੀ ਮੇਰੀ ਮਲੀਨ ਹੈ, ਲਿਖਤਾ ਸੀ ਵੀ ਦਿੱਤਾ ਗੱਡੀ ਵਾਲਾ ਵੀਰਾਂ ਨੇ ਸਾਰਿਆਂ ਨੇ ਲਿਖਿਆ, ਬੁਰੀ ਨਿਗਾਹ ਵਾਲਾ ਤੇਰਾ ਮੂੰਹ ਕਾਲਾ, ਸੁਖਾਲਾ ਹੀ ਨਹੀਂ ਦੋ ਅੱਖਰ ਲਿਖਣੇ। ਇਹ ਨਹੀਂ ਪਤਾ ਵੀ ਮੈਂ ਹੀ ਬੁਰੀ ਵਾਲਾ ਹੋਵਾਂ, ਆਪਣੀ ਨਿਗਾਹ ਦਾ ਨਹੀਂ ਪਤਾ ਵੀ ਮੈਂ ਹੀ ਬੁਰੀ ਨਿਗਾਹ ਵਾਲਾ ਹੋਵਾਂ। ਬੁਰੀ ਰੱਬ ਨੂੰ ਵਿਸਰ ਕੇ ਹੁੰਦੀ ਹੈ, ਚੰਗੀ ਰੱਬ ਨੂੰ ਯਾਦ ਕਰਕੇ ਬਣਦੀ ਹੈ। ਅੱਖ ਕੁਦਰਤ ਵੱਲੋਂ ਸਭ ਦੀ ਚੰਗੀ ਹੈ, ਸੰਗ ਕੁਸੰਗ ਨਾਲ ਹੀ ਮੈਲੀਆਂ ਤੇ ਉੱਜਲ ਹੁੰਦੀਆਂ ਨੇ। ਉੱਤਮ ਪੁਰਸ਼ਾਂ ਦੀ ਸੰਗਤ ਨਾਲ ਅੱਖ ਉੱਜਲ ਬਣ ਜਾਂਦੀ ਹੈ, ਵਿਕਾਰੀ ਪੁਰਸ਼ਾਂ ਦੀ ਸੰਗਤ ਨਾਲ ਬਿਨਾਂ ਯਤਨ ਤੋਂ ਹੀ ਮਲੀਨ ਬਣ ਜਾਂਦੀ ਹੈ।